ਹਿੰਮਤ ਸੰਧੂ ਜੀ ਦੇ ਵਿਆਹ ਦੀਆਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ। ਜੀ ਹਾਂ ਦੋਸਤੋ, ਸਾਰਿਆਂ ਨੂੰ ਪਤਾ ਹੈ ਕਿ ਹਿੰਮਤ ਸੰਧੂ ਜੀ ਦਾ ਵਿਆਹ ਹੋ ਚੁੱਕਿਆ ਹੈ ਤੇ ਉਸ ਦੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਸਭ ਨੇ ਸਾਂਝੀਆਂ ਵੀ ਕੀਤੀਆਂ ਅਤੇ ਸਭ ਨੇ ਤਸਵੀਰਾਂ ਤੇ ਵੀਡੀਓਜ਼ ਨੂੰ ਦੇਖ ਕੇ ਕੰਗ੍ਰੈਚੁਲੇਸ਼ਨ ਜ਼ਰੂਰ ਕੀਤਾ। ਉੱਥੇ ਹੀ ਦੋਸਤੋ, ਅਸੀਂ ਵੀ ਤੁਹਾਡੇ ਨਾਲ ਲਗਾਤਾਰ ਵੀਡੀਓ ਸਾਂਝੀਆਂ ਕਰਦੇ ਰਹੇ ਹਾਂ। ਹੁਣ ਤੁਸੀਂ ਹਿੰਮਤ ਸੰਧੂ ਜੀ ਦੇ ਘਰ ਪਾਣੀ ਵਾਰਨ ਵਾਲੀ ਰਸਮ ਵੀ ਦੇਖੋ। ਹਿੰਮਤ ਸੰਧੂ ਜੀ ਦੀ ਮਾਤਾ ਨੇ ਜੋੜੀ ਦੇ ਉੱਪਰੋਂ ਪਾਣੀ ਵਾਰਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਿੰਮਤ ਸੰਧੂ ਦੀ ਵਾਈਫ sukhmani kaur ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਵਾਹਿਗੁਰੂ ਇਸ ਜੋੜੀ ਨੂੰ ਸਲਾਮਤ ਰੱਖਿਓ, ਕਦੇ ਵੀ ਕਿਸੇ ਦੀ ਨਜ਼ਰ ਨਾ ਲੱਗੇ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ। ਸੋ ਮਾਵਾਂ ਨੂੰ ਇਸ ਦਿਨ ਦੀ ਬਹੁਤ ਹੀ ਬੇਹੱਦ ਉਡੀਕ ਰਹਿੰਦੀ ਹੈ ਕਿ ਕਦੋਂ ਸਾਡਾ ਪੁੱਤਰ ਜਵਾਨ ਹੋਵੇ, ਮੈਂ ਜੋੜੀ ਉੱਪਰੋਂ ਪਾਣੀ ਵਾਰਾਂ। ਉਹ ਹਿੰਮਤ ਸੰਧੂ ਜੀ ਦੇ ਮਾਤਾ ਪਿਤਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਪੁੱਤਰ ਦੇ ਸ਼ਾਦੀ ਦੀਆਂ। ਦੋਸਤੋ, ਆਓ ਤੁਹਾਡੇ ਨਾਲ ਵੀ ਵੀਡੀਓ ਸਾਂਝੀਆਂ ਕਰਦੇ ਹਾਂ। ਜੇਕਰ ਤੁਸੀਂ ਵੀ ਮੁਬਾਰਕਾਂ ਨਹੀਂ ਦਿੱਤੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।